ਸਮਰਾਲਾ ਦੇ ਪਿੰਡ ਸਲੌਦੀ ਦੇ ਨੌਜਵਾਨ ਦੀ ਇਟਲੀ ਵਿੱਚ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਪਰਮਵੀਰ ਸਿੰਘ ਉਮਰ ਕਰੀਬ 24 ਸਾਲ ਪਿੰਡ ਸਲੌਦੀ ਜੋ ਕਿ ਡੇਢ ਮਹੀਨਾ ਪਹਿਲਾਂ ਹੀ ਰੋਜੀ ਰੋਟੀ ਕਮਾਉਣ ਲਈ ਇਟਲੀ ਗਿਆ ਸੀ ਪਰਮਵੀਰ ਸਿੰਘ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਪਰਮਵੀਰ ਸਿੰਘ ਰੋਜ਼ਾਨਾ ਦੀ ਤਰ੍ਹਾਂ ਆਪਣੀ ਡਿਊਟੀ ਤੇ ਜਾ ਰਿਹਾ ਸੀ ਜਦੋਂ ਉਹ ਆਪਣੇ ਤਿੰਨ ਹੋਰ ਦੋਸਤਾਂ ਨਾਲ ਸਾਈਕਲ ਤੇ ਸੜਕ ਪਾਰ ਕਰ ਰਿਹਾ ਸੀ ਤਾਂ ਅਚਾਨਕ ਇੱਕ ਤੇਜ਼ ਰਫ਼ਤਾਰ ਗੱਡੀ ਨੇ ਉਸ ਨੂੰ ਆਪਣੀ ਚਪੇਟ 'ਚ ਲੈ ਲਿਆ ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ ਪਰਿਵਾਰ ਨੇ ਆਪਣੇ ਪੁੱਤਰ ਪਰਮਵੀਰ ਸਿੰਘ ਦੀ ਮ੍ਰਿਤਕ ਦੇਹ ਨੂੰ ਜਲਦ ਤੋਂ ਜਲਦ ਭਾਰਤ ਲਿਆਉਣ ਲਈ ਸਰਕਾਰ ਅੱਗੇ ਲੋਹਾਰ ਲਗਾਈ ਹੈ ਅਫਤਾਰ ਸਿੰਘ ਦੀ ਸਲੋਜੀ ਤੋਂ ਅਫਤਾਰ ਜੀ ਜਿਹਦੇ ਦੇਥ ਹੋਈ ਤੁਹਾਡੇ ਕੀ ਲੱਗਦਾ ਹੈ ਰੱਪਾ ਜਿਹਾ ਸੀ ਜੀ ਨਾਮ ਕੀ ਉਹੰਦਰ ਦੇ ਸੀ ਤੁਸੀਂ ਕਹਿੰਦੇ ਸੀ ਗਈ ਬਹੁਤ ਲੱਖ ਬੱਚਾ ਸੀ ਸਾਡਾ ਘਟੜ ਫਿਰ ਵੀ ਨਾ ਫਲਾਉਨ ਹੋ ਸੀ ਚੰਨ ਬਾਤੇ ਗਈ ਸੀ ਸਾਰੇ ਖੁਸ਼ੀ ਖੁਸ਼ੀ ਛੱਡ ਕੇ আর ਕੱਲ ਸਾਨੂੰ ਜਦੋਂ ਪਤਾ ਲੱਗਿਆ ਸਾਬ ਕਿਹ ਹੈ ਤੁਹ ਕਦੀ ਕਦੀ ਜਾਣੇ ਸਰਤੇ ਪਈ ਉਹ ਟਿਪਰ ਪਾਰੂ ਪਾਰ ਕੰਤਾ ਤੇ ਆਖਰੀ ਵਾਰੀ ਕਦੋਂ ਗੱਲ ਹੋਈ ਆ ਤੁਹਾਡੀ ਮੇਰੀ ਐਂ ਤਾਂ ਪਾਰ ਵਾਲਾ ਤੇ ਇੱਕਦਮ ਪਹਿਲਾਂ ਉਰਾਨ ਤੋਂ ਪਹਿਲਾਂ ਹੋਈ ਕੁਛ ਜਿਹਾ ਸਾਮਣੇ ਦਰਜਾ ਬਹੁਤ ਕੋਸਤੀ ਕੋਈ ਤਖਲੀ ਪਣੀ ਸੀ ਕੰਬਦੇ ਜਾ ਰਿਹਾ ਸੀਗਾ ਕੰਬ ਤੇ ਜਾਂਦੇ ਜਾ ਰੋਡ ਕਰਾਸ ਕਰਨ ਲੱਗਿਆ ਗੱਡੀ ਦੀ ਲਪੇਟ ਦੇ ਵਿੱਚ ਆ ਗਿਆ ਇਧੀਆਂ ਉਹ ਡੱਡਵਾੜੀ ਦੀ ਫੋਟੋ ਆਈ ਪੇਚੀਆਂ ਦੇ ਉੱਤੇ ਸਰਕਾਰ ਨੂੰ ਕੀ ਪੀਲ ਕਰਨਾ ਚਾਹੀਦਾ ਕਿ ਜਿਹੜੇ ਉਹਦਾ ਪ੍ਰੋਸੈਸਿੰਗ ਆ ਬੋਡੀ ਲੈ ਜਾਂਦਾ ਬੋਡੀ ਲੈ ਜਾਂਦਾ ਕਿ ਕਲੀਅਰ ਛਿਤੀ ਹੋਵੇ ਅਸੀਂ ਇਹ ਕਹ ਰਹੇ ਹਾਂ ਵੀ ਸਾਡਾ ਬੱਚਾ ਸਾਡੇ ਕੋਲ ਆ ਚੁੱਕਾ ਅਸੀਂ ਆੜੇ ਪਿੱਛੇ ਦਾ ਬਹੁਤ ਦੇਖ ਸੀ ਸਰਕਾਰ ਨੂੰ ਪਿਲ ਕੱਤ ਕਿ ਸਾਡੇ ਪਿੱਛੇ ਦਾ ਸੀ ਬਹੁਤ ਦੇਖ ਸੀ ਪਤੀ ਨਾਮ ਉਸਨੂੰ ਸੁਜੀਵ ਸਿੰਘ ਹੈ ਇਹ ਹਾਦਸਾ ਹੋਣ ਕਰਕੇ ਬੱਚੇ ਦੀ ਡੈਥ ਹੋਈ ਆ ਕੀ ਕਾਰਨ ਕਿ ਬਣੀ ਇਹ ਕਾਰਨ ਆਏ ਹੋਈ ਆ ਜੀ ਇਹ ਕੰਮ ਤੇ ਜਾ ਰਿਹਾ ਸੀ ਤੇ ਪਿੱਛੋਂ ਗੱਡੀ ਨੇ ਵੇਟ ਮਾਰੀ ਨੇ ਕਿੰਨੇ ਚਿਰ ਪਹਿਲਾਂ ਵਯਾ ਸੀ ਡੇਢ ਮਹੀਨਾ ਹੋ ਗਿਆ ਜੀ ਉਮਰ ਕਿੰਨੀ ਕੀਤੀ ਬੱਚੇ ਦੀ ਉਮਰ 23 ਸਾਲ ਦੇ ਲਗਭਗ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਜੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜਾ ਉਹਨਾਂ ਨੂੰ ਬਾਡੀ ਲੈਣ ਦੇ ਵਿੱਚ ਪ੍ਰੋਸੈਸਸ ਮੈਂ ਤਾਂ ਕਹਿੰਦਾ ਜੀ ਸਾਡੀ ਮਦਦ ਕੀਤੀ ਜਾਵੇ ਲਾਸਟ ਟਾਈਮ ਕਦੋਂ ਦਾ ਫੋਨ ਵਗੈਰਾ ਕਦੋਂ ਗੱਲ ਕੀਤੀ ਇੱਕ ਦਿਨ ਪਹਿਲਾਂ ਹੋਈ ਆ ਜੀ ਕੀ ਕਹਿੰਦਾ ਸੀ ਕੁਛ ਸੀਗਾ ਪਰ ਬਾਹਰ ਨਹੀਂ ਬਾਕੀ ਤਾਂ ਠੀਕ ਠਾਕ ਬੋਲਿਆ ਜੀ ਉਹ ਹੂੰ ਕੋਈ ਗੱਲ ਬਾਤ ਨਹੀਂ ਜੀ ਤਾਂ ਇਹ ਕੌਣ ਕੌਣ ਪਰਿਵਾਰ ਦੇ ਵਿੱਚ ਕੌਣ ਕੌਣ ਨੇ ਦੋ ਭਤੀਜੇ ਦੀ ਇੱਕ ਭਤੀਜਾ ਬਾਹਰ ਚਲ ਗਿਆ ਦੀ ਇੱਕ ਇੱਥੇ ਆ ਜੀ ਦੂਜਾ ਉਹ ਕਿਹੜੀ ਕੰਟਰੀ ਚ ਉਹ ਤਾਂ ਹੀ ਖੇਤੀਬਾੜੀ ਕਰਦਾ ਹੀ ਅੱਛਾ ਹਾਂ ਜੀ ਇਹ ਕਿੰਨਾ ਸਮਾਂ ਪਹਿਲਾਂ ਗਿਆ ਸੀ ਇੱਕ ਡੇਢ ਕਿ ਮਹੀਨੇ ਦੇ ਲਗਭਗ ਜੀ ਅੱਛਾ ਹਾਂ ਜੀ ਮੈਂ ਪਰਿਵਾਰ ਚ ਕੋਣ ਕੋਣਾ ਦੋ ਭਰਾ ਸੀਦੇ ਹੋਰ ਪਿੰਡ ਕੜਤ ਰਹਾ ਹਾਂ ਇੱਕ ਡੈਡੀ ਆ ਕੇ ਦਾ ਇੱਕ ਮੰਮੀ ਆ ਇੱਕ ਭਰਾ ਜੀ ਤੇ ਬੋਡੀ ਵਗੈਰਾ ਕਦੋਂ ਤੱਕ ਮੈਂ ਤਾਂ ਕਹਾਂ ਸਰਕਾਰ ਛੇਤੀ ਤੋਂ ਛੇਤੀ ਸਾਡੀ ਮਦਦ ਕਰੀ ਜਾਵੇ ਸਤਵ ਡਿਪੈਂਡ ਦੇ ਵਿੱਚ ਇੱਕ ਟ੍ਰਸਟੀ ਹੋਈ ਆ ਸਰਪੰਚ ਹਾਂਜੀ ਮੈਂ ਸਾਬਕਾ ਸਰਪੰਚ ਲੋਬੀ ਸਾਡੇ ਪਿੰਡ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਜਿਹੜੀ ਪਿੰਡ ਚ ਬਹੁਤ ਹੀ ਸਾਡੇ ਪਿੰਡ ਦੀ ਸੋਗ ਦੀ ਲਹਿਰ ਹੈ ਜੀ ਇਹ ਨੌਜਵਾਨ ਮੁੰਡਾ ਸਾਡਾ ਡੇਢ ਮਹੀਨਾ ਪਹਿਲਾਂ ਇਟਲੀ ਗਿਆ ਸੀਗਾ ਜੀ ਤੇ ਜਦੋਂ ਇਟਲੀ ਤੇ ਆਪਣੇ ਕੰਮ ਲਈ ਸਵੇਰੇ ਸਾਈਕਲ ਤੇ ਜਾ ਰਿਹਾ ਸੀਗਾ ਇੱਕ ਤੇਜ਼ ਰਫਤਾਰ ਗੱਡੀ ਨਾਲ ਐਕਸੀਡੈਂਟ ਦੇ ਵਿੱਚ ਇਹਦੀ ਮੌਕੇ ਤੇ ਮੌਤ ਹੋ ਗਈ ਰੋਜ਼ੀ ਰੋਟੀ ਦੀ ਤਲਾਸ਼ ਚ ਗਿਆ ਸੀ ਹਾਂਜੀ ਆਪਣੇ ਘਰੋਂ ਇਥੋਂ ਕੰਮ ਕਰਨ ਵਾਸਤੇ ਗਿਆ ਸੀਗਾ ਜਮੀਨ ਘਾਟੂਣ ਕਰਕੇ ਬਾਹਰ ਜਾ ਕੇ ਮਿਹਨਤ ਕਰਾਂ ਤੇ ਆਪਣੇ ਪਰਿਵਾਰ ਨੂੰ ਸੱਟ ਕਰਾਂ ਜੀ ਪਿਪਰ ਡੇਡ ਮਹੀਨੇ ਵਿੱਚ ਵਿਚਾਰੇ ਦੀ ਮੌਤ ਹੋ ਗਈ ਜੀ ਸਰਕਾਰ ਨੂੰ ਕੀ ਕੀ ਦਿੱਤਾ ਮੈਂ ਕਿਹਾ ਜਿਹੜੀ ਉਹਦੇ ਦੀ ਡੈਡ ਬੋਡੀ ਆ ਅਸੀਂ ਪੰਜਾਬ ਸਰਕਾਰ ਕੋਲ ਬੇਨਤੀ ਕਰਦੇ ਆ ਅਪੀਲ ਕਰਦੇ ਆ ਕਿ ਜਿਹੜੀ ਮੁੰਡੇ ਦੀ ਇਹ ਡੈਡ ਬੋਡੀ ਹੈ ਜੀ ਤੇ ਉਹਨੂੰ ਪੰਜਾਬ ਲਿਆਉਣ ਵਿੱਚ ਸਾਡੀ ਸਰਕਾਰ ਬਹੁਤ ਮਦਦ ਕਰੇ ਵੀ ਜਲਦੀ ਤੋਂ ਜਲਦੀ ਡੈਡ ਬੋਡੀ ਸਾਡੇ ਕੋਲ ਉੱਥੇ ਪਹੁੰਚੇ ਜੀ ਤੇ ਉਹਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਟਾਈਮ ਸਿਰ ਹੋ ਸਕੇ ਜੀ ਹੋਇਆ ਕਦੋਂ ਹੈ ਇਹ ਵੀ ਜੀ ਕੱਲ 12:00 ਵਜੇ ਦਾ ਇਟਲੀ ਦੇ ਵਿੱਚ ਹੋਇਆ ਜੀ ਇਹ ਤੇ ਸਾਨੂੰ ਇੱਥੇ 4 ਵਜੇ ਪਤਾ ਲੱਗੇ ਜੀ ਵੀ ਇਹ ਦਰਘਟਨਾ ਹੋ ਗਈ ਉੱਥੇ ਉਹਦੀ ਮੌਕਤ ਹੀ ਮੌਤ ਹੋ ਗਈ